ਇੱਕ ਪਿੰਡ 'ਚ ਸੱਤ ਸੌ ਨੌਕਰੀਆਂ। ਡੰਗਰ ਖੇੜਾ ਪਿੰਡ ਹੈ, ਇਹਦਾ ਨਾਮ ਬਦਲੋ ਯਾਰ। ਸਾਰਾ ਪਿੰਡ ਮਾਸਟਰਾਂ ਦਾ, ਨਾਮ ਡੰਗਰ ਖੇੜਾ ਹੈ। ਇਹ ਮੈਨੂੰ ਦਿਓ ਅਰਜੀ ਇਹ। ਹਾਂ, ਇਹ ਬਦਲੀਏ ਯਾਰ, ਉਹਦਾ ਨਾਂ ਅਧਿਆਪਕ ਖੇੜਾ ਰੱਖੋ। ਹਾਂ, ਪਤਾ ਨਹੀਂ ਕਿੱਥੋਂ, ਸਾਨੂੰ ਤਾਂ ਸਮਝਦੇ ਹੀ ਕੱਖ ਨਹੀਂ ਇਹ, ਸਾਨੂੰ ਨਹੀਂ ਕੁਝ ਸਮਝਦੇ ਸੀ ਇਹ। ਆਪਾਂ ਪ੍ਰੋਸੈਸ ਚਲਾਵਾਂਗੇ, ਸੈਂਟਰ ਤੋਂ ਕਰਾਉਣਾ ਪੈਂਦਾ ਹੁੰਦਾ ਇਹ ਨਾਮ ਬਦਲੀ, ਉਹਦਾ ਬਿਲਕੁਲ ਕਰਾਵਾਂਗੇ। ਹੋਰ ਵੀ ਆਲੇ ਦੁਆਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨਾ, ਕੱਟਿਆਂ ਵਾਲੀ, ਝੋਟਿਆਂ ਵਾਲੀ, ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ। ਪੁਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ, ਉਦੋਂ ਜਿਵੇਂ ਹੋ ਗਿਆ, ਹੁਣ ਤਾਂ ਠੀਕ ਕਰ ਲਈਏ, ਘੱਟੋ ਘੱਟ ਕੋਈ ਪੋਜ਼ਿਟਿਵ ਨਾਮ ਰੱਖੀਏ, ਹੈਨਾ? ਕੋਈ ਅਗਲਾ ਦੱਸ ਵੀ ਨਹੀਂ ਸਕਦਾ ਕਿ ਕੁੜੀ ਕਿੱਥੇ ਮੰਗੀ ਹੈ, ਡੰਗਰ ਖੇੜੇ। ਅੱਛਾ ਜੀ। ਪਰ ਉੱਥੋਂ ਦੇ ਸਭ ਤੋਂ ਵੱਧ ਟੀਚਰ ਨੇ ਜੀ, ਸੱਤ ਸੌ ਟੀਚਰ ਇੱਕੋ ਪਿੰਡ ਦਾ, ਸੱਤ ਸੌ ਮਾਸਟਰ ਇੱਕ ਪਿੰਡ ਦਾ। ਦੇਖੋ ਤੁਸੀਂ, ਲਗਭਗ ਹਰ ਘਰ 'ਚ ਹੀ ਹੋ ਗਿਆ ਫਿਰ ਤਾਂ।